ਤੁਸੀਂ ਦੇਖ ਰਹੇ ਹੋ Nawan Zamana TV ਤੇ ਮੈਂ ਹਾਂ ਜਗਦੀਸ਼ ਰਾਏ। ਦੋਸਤੋ, ਜਿੱਦਾਂ ਤੁਹਾਨੂੰ ਪਤਾ ਕਿ ਮਾਛੀਵਾੜੇ ਦੇ ਵਿੱਚ ਜੱਦੀ ਨਗਰ ਕੌਂਸਲ ਬਣੀ ਆ, ਇੱਥੇ ਦੇ ਜਿਹੜੇ ਪ੍ਰਧਾਨ ਮੋਹਿਤ ਕੁੰਦਰਾ ਜੀ ਤੇ ਐਮਐਲਏ ਜਗਤਾਰ ਸਿੰਘ ਦਿਆਲਪੁਰਾ ਜੀ, ਉਹ ਵਾਰਡ ਚਾਹੇ ਅਕਾਲੀ ਦਲ ਦਾ ਹੋਵੇ, ਚਾਹੇ ਉਹ ਕਾਂਗਰਸ ਦਾ ਹੋਵੇ, ਚਾਹੇ ਉਹ ਆਮ ਆਦਮੀ ਪਾਰਟੀ ਦਾ ਹੋਵੇ, ਚਾਹੇ ਕਿਸੇ ਦਾ ਹੋਵੇ, ਪਰ ਜਿਹੜੇ ਸ਼ਹਿਰ ਦੇ ਕੰਮ ਨੇ ਉਹ ਪੂਰੇ ਨਿਰਪੱਖ ਹੋ ਕੇ ਕੀਤੇ ਜਾਂਦੇ ਨੇ। ਜਿੱਦਾਂ ਕਿ ਅੱਜ ਵਾਰਡ ਨੰਬਰ ਤੇਰਾਂ ਦਾ ਜਿਹੜਾ ਉਦਘਾਟਨ ਐਮਐਲਏ ਜਗਤਾਰ ਸਿੰਘ ਦਿਆਲਪੁਰਾ ਤੇ ਮੋਹਿਤ ਕੁੰਦਰਾ ਜੀ ਕਰਨ ਆ ਰਹੇ ਨੇ, ਇਹ ਇੱਥੇ ਦੇ ਜਿਹੜੇ ਐਮਸੀ ਨੇ ਬੇਸ਼ੱਕ ਹੀ ਅਕਾਲੀ ਪਾਰਟੀ ਵੱਲੋਂ ਨੇ, ਆਪਾਂ ਇਹਨਾਂ ਨਾਲ ਗੱਲ ਕਰਨੀ ਚਾਹਾਂਗੇ ਕਿ ਇਹਨਾਂ ਦੇ ਕੰਮ ਪ੍ਰਤੀ ਜੋ ਉਹਨਾਂ ਨੇ ਅਹ, ਰਵੱਈਆ ਕਿਸ ਤਰ੍ਹਾਂ ਵਾ, ਕੀ ਕਹਿਣਾ ਹੈ ਜੀ ਆਪਣਾ?
ਮੈਂ ਜਸਪਾਲ ਸਿੰਘ ਜੱਜ, ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਮਾਛੀਵਾੜਾ ਸਾਹਿਬ। ਜਿਹੜੇ ਅੱਜ ਜਗਤਾਰ ਸਿੰਘ ਦਿਆਲਪੁਰਾ ਐਮਐਲਏ ਹਲਕਾ ਸਮਰਾਲਾ ਨੇ ਮੇਰੇ ਵਾਰਡ ਤੋਂ ਜਿਹੜੀ ਸ਼ੁਰੂਆਤ ਕਰੀ ਆ, ਵਾਰਡ ਨੰਬਰ ਤੇਰਾਂ ਤੋਂ ਜਿਹੜੀ ਵਿਕਾਸ ਦੇ ਕੰਮਾਂ ਦੀ, ਉਹ ਬੜੀ ਸ਼ਲਾਘਾਯੋਗ ਆ। ਮੈਨੂੰ ਪਹਿਲਾਂ ਲੋਕ ਕਹਿੰਦੇ ਸੀ ਵੀ ਤੂੰ ਅਕਾਲੀ ਆ, ਹਨਾ, ਵੀ ਤੇਰੇ ਕੰਮ ਵਾਰਡ ਦੇ ਵਿੱਚ ਕੰਮ ਨਹੀਂ ਸ਼ੁਰੂ ਹੋਣੇ, ਪਰ ਜਿਹੜੀ ਸ਼ੁਰੂਆਤ ਹੋਈ ਆ ਮਾਛੀਵਾੜਾ ਸਾਹਿਬ ਦੇ ਵਿੱਚ, ਉਹ ਅਕਾਲੀ ਦਲ ਦੇ ਵਾਰਡ ਦੇ ਵਿੱਚ ਸ਼ੁਰੂਆਤ ਕੀਤੀ ਗਈ ਆ। ਸੋ ਜਿਹੜੀ ਹੁਣ ਜਿਹੜੇ ਕੰਮਾਂ ਦੀ ਆ ਵੀ ਮੈਂ ਹੁਣ ਆਪਣੇ ਮੁਹੱਲਾ ਨਿਵਾਸੀ ਮੇਰੇ ਨਾਲ ਖੜੇ ਨੇ, ਵੀ ਹੁਣ ਜਿਹੜੇ ਕੰਮ ਆ ਅਸੀਂ ਬੜੇ ਵਧੀਆ ਕੁਆਲਿਟੀ ਨਾਲ ਕਰਾਵਾਂਗੇ ਜੀ। ਤੇ ਉਹਨਾਂ ਨੇ ਵੀ ਮੈਨੂੰ ਕਿਹਾ ਵੀ ਜਿਹੜੇ ਕੰਮ ਤੁਸੀਂ ਆਪ ਵਧੀਆ ਤਰੀਕੇ ਨਾਲ ਕੰਮ ਕਰਾਓ।
ਤੁਹਾਨੂੰ ਕਿੱਦਾਂ ਲੱਗਦਾ ਹੈਗਾ, ਕੋਈ ਤੁਹਾਨੂੰ ਇਹਨਾਂ ਤੇ ਕੋਈ ਕਿਸੇ ਕਿਸਮ ਦੀ ਕੋਈ ਸ਼ੰਕਾ ਹੈ ਵੀ ਤੁਹਾਡਾ ਕੰਮ ਜਿਹੜਾ ਇਹ ਅਹ, ਤੁਹਾਡੇ ਇੱਕ ਬੋ- ਜਿਹੜੀ ਆਵਾਜ਼ ਤੇ ਕਰਨਗੇ ਜਾਂ ਕਰਦੇ ਰਹਿਣਗੇ?
ਦੇਖੋ ਜੀ, ਫਿਲਹਾਲ ਤਾਂ ਜੋ ਜਿਹੜਾ ਵੀ ਅਸੀਂ ਕੋਈ ਕੰਮ ਕਹਿੰਦੇ ਆ ਬੜਾ ਵਧੀਆ ਤਰੀਕੇ ਨਾਲ ਕਰ ਰਹੇ ਨੇ ਤੇ ਉਮੀਦ ਆ ਵੀ ਆਉਣ ਵਾਲੇ ਸਮੇਂ 'ਚ ਵੀ ਇਹ ਸਾਡੇ ਇੱਦਾਂ ਹੀ ਕੰਮ ਹੁੰਦੇ ਰਹਿਣਗੇ।
ਸਾਡੇ ਨਾਲ ਮੁਹੱਲਾ ਜਿਹੜੇ ਵਾਸੀ ਨੇ ਅਹ, ਅਹ, ਗੋਇਲ ਸਾਹਿਬ, ਆਪਾਂ ਇਹਨਾਂ ਨਾਲ ਗੱਲ ਕਰਦੇ।
ਦੇਖੋ, ਸਾਡੇ ਐਮ ਐਲ ਏ ਸਰਦਾਰ ਜਗਤਾਰ ਸਿੰਘ ਦਿਆਲਪੁਰਾ ਜੀ, ਪ੍ਰਧਾਨ ਮੋਹਿਤ ਕੁੰਦਰਾ ਜੀ, ਇਹਨਾਂ ਦੀ ਸ਼ਲਾਘਾਯੋਗ ਹੈ ਵੀ ਇਹਨਾਂ ਨੇ ਇੱਕ ਆਪੋਜੀਟ ਵਾਰਡ ਸੀ, ਪਰ ਫਿਰ ਵੀ ਇਹਨਾਂ ਨੇ ਫਸਟ ਦੇ ਉੱਤੇ ਇੱਥੋਂ ਸ਼ੁਰੂ ਕੀਤਾ ਅਤੇ ਸਾਨੂੰ ਬਹੁਤ ਉਮੀਦ ਹੈ ਅੱਗੇ ਵੀ ਇੱਦਾਂ ਹੀ ਚੱਲਦਾ ਰਹੇ।
ਸਾਡੇ ਨਾਲ ਹੋਰ ਵੀ ਅ, ਸਾਥੀ ਖੜੇ ਨੇ ਮਹੱਲਾ ਵਾਸੀ, ਆਪਾਂ ਇਹਨਾਂ ਨਾਲ ਵੀ ਗੱਲ ਕਰਨੀ ਚਾਹਾਂਗੇ। ਕੀ ਕਹਿਣਾ ਚਾਹੁੰਦੇ ਹੋ?
ਵੈਸੇ ਦੇਖਿਆ ਜਾਵੇ ਤਾਂ ਦਿਆਲਪੁਰਾ ਜੀ ਆਪਣੇ ਐਮ ਐਲ ਏ ਸਾਹਿਬ ਨੇ, ਉਹ ਕਦੀ ਵੀ ਕਿਸੇ ਨਾਲ ਵੀ ਗਲਤ ਨਹੀਂ ਕੁਛ ਵੀ ਕਰਦੇ। ਜੋ ਵੀ ਉਹਨਾਂ ਨੇ ਵਾਅਦੇ ਕੀਤੇ ਅੱਜ ਤੱਕ, ਉਹਨਾਂ ਨੇ ਸਾਰੇ ਨਿਭਾਏ ਨੇ ਅਤੇ ਘਰ ਡੋਰ ਟੂ ਡੋਰ ਜਾ ਕੇ ਉਹ ਸਭ ਦਾ ਹਾਲ ਪੁੱਛਦੇ ਨੇ ਕਿ ਜਦੋਂ ਵੀ ਮਾਛੀਵਾੜਾ ਆਉਂਦੇ ਨੇ ਤਾਂ ਸਭ ਨੂੰ ਉਹ ਬਾਜ਼ਾਰ ਦੇ ਵਿੱਚ ਮਿਲ ਕੇ ਜਾਂਦੇ।
ਤੁਹਾਡਾ ਜਿਹੜਾ ਇਹ ਕੰਮ ਆ, ਇਹ ਪਹਿਲੀ ਵਾਰੀ ਹੋਣ ਲੱਗਿਆ ਜਾਂ ਪਹਿਲਾਂ ਵੀ ਕੋਈ ਵਾਰਡ ਦੇ ਕੰਮ ਕੀਤੇ ਉਹਨਾਂ ਨੇ?
ਵੈਸੇ ਅੱਜ ਤੱਕ ਉਹਨਾਂ ਨੇ ਕਿਸੇ ਦਾ ਵੀ ਕੰਮ ਕੋਈ ਰੋਕਿਆ ਨਹੀਂ ਗਾ। ਜੋ ਜੋ ਵੀ ਉਹਨਾਂ ਦੇ ਕੋਲ ਜਾਂਦਾ ਆ ਅਤੇ ਉਹਨਾਂ ਦੇ ਕੰਮ ਨਿਰਪੱਖ ਹੋ ਕੇ ਕਰਦੇ ਨੇ।
ਸਾਡੇ ਨਾਲ ਹੋਰ ਵੀ ਮਹੱਲਾ ਵਾਸੀ ਖੜੇ ਨੇ, ਆਪਾਂ ਬਾਈ ਜੀ ਉਹਨਾਂ ਨਾਲ ਗੱਲ ਕਰਾਂਗੇ। ਬਾਈ ਜੀ, ਕੀ ਕਹਿਣਾ ਤੁਹਾਡਾ?
ਅਸੀਂ ਧੰਨਵਾਦੀ ਹਾਂ ਜੀ ਅ, ਮੋਹਿਤ ਕੁੰਦਰਾ ਜੀ ਔਰ ਹਲਕਾ ਐਮ ਐਲ ਏ ਜਗਤਾਰ ਸਿੰਘ ਦਿਆਲਪੁਰਾ ਜੀ ਦਾ, ਜਿਨ੍ਹਾਂ ਦੀ ਰਹਿਨੁਮਾਈ ਹੇਠ ਅੱਜ ਸਾਡੇ ਮੁਹੱਲੇ ਦਾ ਅ, ਕੰਮ ਸ਼ੁਰੂ ਹੋ ਰਿਹਾ। ਅਸੀਂ ਬਹੁਤ ਹੀ ਉਹਨਾਂ ਦਾ ਫੇਰ ਧੰਨਵਾਦ ਕਰਦੇ ਹਾਂ ਕਿ ਬਿਨਾਂ ਪੱਖਪਾਤ ਤੇ ਉਹ ਅ, ਸਾਰਿਆਂ ਦਾ ਕੰਮ ਕਰ ਰਹੇ। ਬਹੁਤ ਬਹੁਤ।
ਹਾਂਜੀ ਬਾਈ ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਅਸੀਂ ਤਾਂ ਇਹੀ ਕਵਾਂਗੇ ਵੀਰੇ, ਸਾਡੇ ਤਾਂ ਐਮ ਐਲ ਏ ਪ੍ਰਧਾਨ ਭਾਜੀ ਉਹ ਆ ਜਸਪਾਲ ਭਾਜੀ, ਇਹਨਾਂ ਨੇ ਅੱਜ ਤੱਕ ਰਾਤ ਹੋਵੇ ਦਿਨ ਹੋਵੇ ਕਦੇ ਵੀ ਮਤਲਬ ਕੋਈ ਉਹ ਹੈ ਹੀ ਨਹੀਂ, ਜਦੋਂ ਮਰਜ਼ੀ ਫੋਨ ਕਰੀਏ। ਬਾਕੀ ਮੋਹਿਤ ਵੀਰਾ ਵੀ ਸਹੀ ਆ, ਉਹ ਆਪਣੇ ਐਮ ਐਲ ਏ ਸਾਹਿਬ ਵੀ ਜਦੋਂ ਮਿਲਦੇ ਆ ਸਾਰਿਆਂ ਨੂੰ ਵਧੀਆ ਮਿਲਦੇ ਆ। ਕੋਈ ਮੈਂ ਅੱਜ ਤੱਕ ਮੈਂ ਨਹੀਂ ਦੇਖਿਆ ਪਾਰਟੀਬਾਜੀ ਵਾਲਾ ਕੰਮ, ਸਾਰੇ ਐਨ ਨਿਰਪੱਖ ਕਰਦੇ ਆ ਕੰਮ। ਬਾਕੀ ਆਪਣਾ ਮੁਹੱਲਾ ਹੀ ਸਾਰਾ ਇੰਨਾ ਵਧੀਆ ਆ, ਇੱਕ ਪਰਿਵਾਰ ਆ ਜੀ। ਪਰਿਵਾਰ ਦੇ ਮੋਢੀ ਆਪਾਂ ਜਸਪਾਲ ਭਾਜੀ ਨੂੰ ਬਣਾਇਆ ਆ। ਹੁਣ ਸ਼ੁਰੂਆਤ ਵਧੀਆ ਹੋ ਗਈ, ਅੱਗੇ ਦੇਖੋ ਅੱਗੇ ਵੀ ਵਧੀਆ ਹੀ ਹੋਊਗਾ।
ਤੁਸੀਂ ਕੀ ਕਹਿਣਾ ਚਾਹੁੰਦੇ ਹੋ ਜੀ?
ਬਹੁਤ ਵਧੀਆ ਕੰਮ ਕਰ ਰਹੇ ਨੇ, ਬਹੁਤ ਵਧੀਆ।
ਅ, ਅੱਜ ਵਾਰਡ ਨੰਬਰ ਤੇਰਾਂ ਦਾ ਜਿਹੜਾ ਮੁਹੱਲਾ ਹਰਮਿਲਾਪੀ, ਉਹਦਾ ਉਦਘਾਟਨ ਅ, ਸਰਦਾਰ ਜਗਤਾਰ ਸਿੰਘ ਦਿਆਲਪੁਰਾ ਜੀ, ਸਰਦਾਰ ਮੋਹਿਤ ਕੁੰਦਰਾ ਜੀ, ਜਿਨ੍ਹਾਂ ਨੇ ਇਹ ਇਹ ਜਿਹੜਾ ਉਦਘਾਟਨ ਆ ਬਿਨਾਂ ਪੱਖਪਾਤ ਤੋਂ। ਇਹ ਮੈਂ ਤੁਹਾਨੂੰ ਦੋਸਤੋ ਜਿੱਦਾਂ ਪਹਿਲਾਂ ਵੀ ਦੱਸਿਆ ਵੀ ਐਮਐਲਏ ਸਾਹਿਬ ਤੇ ਅ, ਕੁੰਦਰਾ ਜੀ ਵੱਲੋਂ ਇਹ ਕੋਈ ਵੀ ਸ਼ਹਿਰ ਦੇ ਵਿੱਚ ਕੰਮ ਹੋਵੇ ਬਿਨਾਂ ਪੱਖਪਾਤ ਤੋਂ ਕੀਤਾ ਜਾਂਦਾ ਹੈਗਾ। ਤੇ ਜਿੱਦਾਂ ਅੱਜ ਇਹਨਾਂ ਨੇ ਉਦਘਾਟਨ ਇੱਥੇ ਮੁਹੱਲੇ ਦਾ ਕੀਤਾ, ਤੇ ਆਪਾਂ ਇਹਨਾਂ ਕੋਲੋਂ ਜਾਣਕਾਰੀ ਲੈਂਦੇ ਹਾਂ। ਕੀ ਕਹਿੰਦੇ ਨੇ ਸਰ?
ਹਾਂਜੀ, ਪਹਿਲਾਂ ਤਾਂ ਮੈਂ ਅਹ, ਮੁਬਾਰਕਬਾਦ ਦਿੰਦਾ ਮੱਛ ਆਪਣੇ ਵਾਰਡ ਨੰਬਰ ਤੇਰਾਂ ਦੇ ਨਿਵਾਸੀਆਂ ਨੂੰ, ਜਿਹੜਾ ਅੱਜ ਇਹਦਾ ਰਿਪੇਅਰ ਦਾ ਕੰਮ ਆ ਉਹਦੀ ਸ਼ੁਰੂਆਤ ਅ, ਕਰਨ ਲੱਗੇ ਆ ਤੇ ਨਾਲ ਦੀ ਨਾਲ ਜਿੰਨੇ ਵੀ ਹੋਰ ਕੰਮ ਹੈਗੇ ਨੇ ਜਾਂ ਕਹ ਲਓ ਆਪਾਂ ਸੀਵਰੇਜ ਦਾ ਕੰਮ ਰਹਿੰਦਾ, ਉਹ ਪੂਰਾ ਕੀਤਾ ਜਾਊਗਾ। ਤੇ ਜਿੱਥੋਂ ਤੱਕ ਤੁਸੀਂ ਗੱਲ ਕੀਤੀ ਹੈ ਵੀ ਇਹ ਕਿਤੇ ਵੀ ਮਤਲਬ ਚਾਹੇ ਪਿੰਡਾਂ 'ਚ ਕੋਈ ਬੰਦਾ ਕਹਿ ਨਹੀਂ ਸਕਦਾ ਵੀ ਪਾਰਟੀ ਪੱਧਰ ਤੇ ਪੱਖਪਾਤ ਕਰਦੇ ਹੋਈਏ। ਜਿੱਥੇ ਕੰਮ ਹੋਣ ਵਾਲਾ ਜਾਂ ਕਿਸੇ ਵੀ ਪਾਰਟੀ ਨਾਲ ਸੰਬੰਧਿਤ ਆ, ਜਿੱਥੇ ਵੀ ਹੈਗਾ, ਅਸੀਂ ਹਾਜ਼ਰ ਹਾਂ, ਪਾਰਟੀ ਹਾਜ਼ਰ ਆ ਹਰ ਵਕਤ, ਕਿਉਂਕਿ ਸਾਡੇ ਜੇ ਹੁਣ ਇੱਥੇ ਚੁਣੀ ਵੀ ਗਈ ਹੈ ਸਾਡੀ ਕਮੇਟੀ, ਕੰਮਾਂ ਦੇ ਸਿਰ ਤੇ ਹੀ ਚੁਣੀ ਗਈ ਹੈ, ਤੇ ਮੈਂ ਵਿਸ਼ਵਾਸ ਦਿਵਾਉਂਦਾ ਸ਼ਹਿਰ ਦੇ ਲੋਕਾਂ ਨੂੰ ਵੀ ਜਿੱਥੇ ਜਿੱਥੇ ਵੀ ਲੋੜ ਹੈਗੀ ਹੈ ਕੰਮ ਕਰਵਾਉਣ ਦੀ, ਜੋ ਨਵੇਂ ਕੰਮ ਹੋਰ ਵੀ ਹੈਗੇ ਨੇ, ਸਾਰੇ ਪੂਰੇ ਕਰਾਂਗੇ ਬਗੈਰ ਪੱਖਪਾਤ।
ਕੁੰਦਰਾ ਜੀ, ਕੀ ਕਹਿਣਾ ਚਾਹੁੰਦੇ?
ਬਹੁਤ ਬਹੁਤ ਧੰਨਵਾਦ ਕਰਦੇ ਹਾਂ ਸਾਡੇ ਹਲਕੇ ਦੇ ਵਿਧਾਇਕ ਜਗਤਾਰ ਸਿੰਘ ਦਿਆਲਪੁਰੀ ਜੀ ਦਾ, ਜਿਨ੍ਹਾਂ ਦੇ ਦੇ ਦਿਸ਼ਾ ਨਿਰਦੇਸ਼ ਹੇਠ ਅਸੀਂ ਕੰਮ ਕਰ ਰਹੇ ਹਾਂ। ਜੋ ਉਹਨਾਂ ਨੇ ਗੱਲ ਕਹੀ ਆ ਕਿ ਅਸੀਂ ਪੱਖਪਾਤ ਇਸ ਕਮੇਟੀ ਨੇ ਨਹੀਂ ਕਰਨਾ, ਤਾਂ ਉਹਦੀ ਮਿਸਾਲ ਇਹ ਆ, ਮੇਰਾ ਖਿਆਲ ਹੁਣ ਤੱਕ ਤੁਸੀਂ ਜਿੰਨੀਆਂ ਵੀ ਨਗਰ ਕੌਂਸਲਾਂ ਦੇਖੀਆਂ ਹੋਣਗੀਆਂ ਤੇ ਜਿੰਨੀਆਂ ਦੂਜੀਆਂ ਪਾਰਟੀਆਂ ਸੀ, ਉਹਨਾਂ ਦੇ ਮੇਰੇ ਖਿਆਲ ਲਾਈਟਾਂ ਵੀ ਲੱਗੀਆਂ ਨੇ। ਸੋ ਸਭ ਤੋਂ ਪਹਿਲਾਂ ਵੀਹ ਲੱਖ ਤੋਂ ਉੱਪਰ ਦਾ ਟੈਂਡਰ ਆ ਇਹ। ਹਰਮਿਲਾਪੀ ਮਹੱਲਾ ਜੋ ਕਿ ਤੁਸੀਂ ਅੰਦਰ ਦੇਖੋਗੇ, ਬਹੁਤ ਬੁਰਾ ਹਾਲ ਆ ਅੰਦਰ ਗਲੀਆਂ ਨਾਲੀਆਂ ਦਾ ਤੇ ਸੀਵਰੇਜ ਦਾ ਬਹੁਤ ਬੁਰਾ ਹਾਲ ਆ। ਸਭ ਤੋਂ ਭੈੜਾ ਹਾਲ ਸਾਡੇ ਸ਼ਹਿਰ ਦੇ ਇਸ ਮਹੱਲੇ ਦਾ ਸੀ। ਸੋ ਮੇਰਾ ਖਿਆਲ ਆ ਵੀ ਹੁਣ ਜੋ ਉਪਰਾਲਾ ਐਮ ਐਲ ਏ ਸਾਹਿਬ ਨੇ ਕੀਤਾ, ਉਹਨਾਂ ਦਿਸ਼ਾ ਨਿਰਦੇਸ਼ ਤੇ ਪਹਿਲਾ ਟੈਂਡਰ ਸਾਡੀ ਕਮੇਟੀ ਨੇ ਜਿਹੜਾ ਅਸੀਂ ਉੱਥੇ ਬਣਾਇਆ, ਕਮਿਊਨਿਟੀ ਸੈਂਟਰ ਦੀ ਦਿੱਖ ਚੇਂਜ ਕਰਨ ਤੋਂ ਬਾਅਦ ਇਹ ਦੂਜਾ ਉਦਘਾਟਨ ਆ ਸਾਡਾ। ਔਰ ਮੈਨੂੰ ਇਸ ਗੱਲ ਦੀ ਬੜੀ ਖੁਸ਼ੀ ਆ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਨਗਰ ਕੌਂਸਲ ਇਸ ਤੋਂ ਵਧੀਆ ਔਰ ਬਿਹਤਰ ਕੰਮ ਕਰੂ।
ਮਾਛੀਵਾੜੇ ਅਹ, ਦੇ ਚੌਦਾਂ ਦੇ ਚੌਦਾਂ ਐਮਸੀ, ਚਾਹੇ ਉਹ ਆਜ਼ਾਦ ਹੋਣ ਤੇ ਚਾਹੇ ਕੋਈ ਅਕਾਲੀ ਦਲ, ਕਾਂਗਰਸ, ਕੋਈ ਵੀ ਹੋਵੇ, ਇਹ ਪ੍ਰਧਾਨ ਜੀ ਸਾਰਿਆਂ ਨੂੰ ਨਾਲ ਲੈ ਕੇ ਤੁਰਦੇ ਨੇ। ਹੁਣ ਜਿੱਦਾਂ ਸਾਡੇ ਨਾਲ ਅਸ਼ੋਕ ਸੂਦ ਜੀ ਖੜੇ ਨੇ, ਇਹ ਆਜ਼ਾਦ ਉਮੀਦਵਾਰ ਜਿੱਤੇ ਨੇ, ਆਪਾਂ ਇਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ, ਕਿਉਂਕਿ ਇਹਨਾਂ ਨੇ ਵੀ ਪਿਛਲੀਆਂ ਸਰਕਾਰਾਂ ਦੇ ਦੇਖੀਆਂ ਜਿਹੜੀਆਂ ਪੱਖਪਾਤ ਨਾਲ ਕੰਮ ਕਰਦੀਆਂ। ਕੀ ਕਹਿਣਾ ਚਾਹੁੰਦੇ ਹੋ?
ਜੋ ਇਸ ਵੇਲੇ ਕੰਮਕਾਰ ਹੋ ਰਿਹਾ ਆ ਸਾਡੇ ਐਮ ਐਲ ਏ ਸਾਹਿਬ ਸਰ ਦਿਆਲਪੁਰਾ ਜੀ ਵੱਲੋਂ, ਸਾਡਾ ਛੋਟਾ ਅਜੀਜ਼ ਮੋਹਿਤ ਕੁੰਦਰਾ ਜੀ ਵੱਲੋਂ, ਇੱਥੇ ਕੋਈ ਪੱਖਪਾਤ ਨਹੀਂ ਹੋ ਰਿਹਾ ਉਹਦਾ ਨਾਲ ਕਿ ਵੀ ਕਿਸੇ ਦਾ ਬਣਾਉਣਾ, ਕਿਸੇ ਦਾ ਨਹੀਂ ਬਣਾਉਣਾ। ਉਰੇ ਤਾਂ ਪਹਿਲ ਦੇ ਆਧਾਰ 'ਤੇ ਜਿੱਥੇ ਕਿਸੇ ਚੀਜ਼ ਦੀ ਜ਼ਰੂਰਤ ਆ, ਉੱਥੇ ਉਹਨੂੰ ਮੁੱਖ ਰੱਖਦੇ ਹੋਏ ਇਹ ਸਾਰੇ ਕੰਮ ਜਿਹੜੇ ਹੈਗੇ ਆ ਪਹਿਲ ਦੇ ਆਧਾਰ 'ਤੇ ਕੀਤੇ ਜਾ ਰਹੇ ਆ। ਉਹਦਾ ਨਾਲ ਕੀ ਇਹਦੇ ਨਾਲ ਕੋਈ ਕਾਂਗਰਸੀ ਜਾਂ ਅਕਾਲੀ ਵਰਕਰ ਜਾਂ ਕ- ਆਮ ਆਦਮੀ ਪਾਰਟੀ ਜਾਂ ਆਜ਼ਾਦ ਬੰਦੇ ਦਾ ਇਹਦੇ ਨਾਲ ਕੋਈ ਕੰਸਰਨ ਨਹੀਂ ਹੈਗਾ। ਉਹਦਾ ਨਾਲ ਕੀ ਨਾ ਇਹ ਐਮ ਐਲ ਏ ਸਾਹਿਬ ਪੱਖਪਾਤ ਕਰਦੇ ਆ, ਨਾ ਸਾਡਾ ਪ੍ਰਧਾਨ ਕਰਦਾ ਆ। ਔਰ ਜਿਹੜਾ ਵੀ ਬੰਦਾ ਆਂਦਾ ਆ, ਉਹ ਖੁਸ਼ ਹੋ ਕੇ ਜਾਂਦਾ। ਤੁਸੀਂ ਦਫ਼ਤਰ ਦੇ ਵਿੱਚ ਦੇਖਿਆ ਹੋਣਾ ਆ, ਜਿਹੜੇ ਜੇ ਕਿਸੇ ਦੀਆਂ ਪੰਦਰਾਂ ਦਰਖਾਸਤਾਂ ਆਈਆਂ ਤਾਂ ਪੰਦਰਾਂ ਚੋਂ ਬਾਰਾਂ ਦਾ ਨਿਪਟਾਰਾ ਦਾ ਐਟ ਏ ਟਾਈਮ ਹੋ ਜਾਂਦਾ ਉੱਥੇ। ਉਹਦਾ ਨਾਲ ਕੀ ਜਿਹੜਾ ਅੱਜ ਤੱਕ ਕਦੇ ਜ਼ਿੰਦਗੀ ਦੇ ਵਿੱਚ ਜਿੱਦਣ ਦੀ ਮਿਊਨਿਸਪਲ ਕਮੇਟੀ ਬਣੀ ਆ, ਉਹ ਕਦੇ ਅੱਜ ਤੱਕ ਹੋਇਆ ਨਹੀਂ। ਔਰ ਸਾਰੇ ਕੌਂਸਲਰਾਂ ਦਾ ਸਹਿਯੋਗ ਆ ਐਮ ਐਲ ਸਾਡੇ ਪ੍ਰਧਾਨ ਜੀ ਨੂੰ। ਸਾਡੇ ਐਮ ਐਲ ਏ ਸਾਹਿਬ ਜੋ ਕਹਿਣਗੇ ਦਿਨ ਕਹਿਣਗੇ ਦਿਨ, ਰਾਤ ਕਹਿਣਗੇ ਰਾਤ, ਅਸੀਂ ਇਹਨਾਂ ਨਾਲ ਹਿੱਕ ਲਾ ਕੇ ਠੋਕ ਵਜਾ ਕੇ ਖੜੇ ਆ ਔਰ ਇਸੇ ਤਰ੍ਹਾਂ ਇਹ ਕੰਮ ਕਰਦੇ ਰਹਿਣ, ਸਾਡੀਆਂ ਇਹ ਦੁਆਵਾਂ ਆ। ਪ੍ਰਮਾਤਮਾ ਤੋਂ ਅਰਦਾਸ ਮੰਗਦੇ ਆ। ਜਿਸ ਤਰੀਕੇ ਨਾਲ ਮਿਹਨਤ ਕਰਦੇ ਆ ਦਿਆਲਪੁਰਾ ਜੀ, ਸਾਡੇ ਸੋਨੂ ਪ੍ਰਧਾਨ ਜੀ, ਅਸੀਂ ਬਹੁਤ ਖੁਸ਼ ਆ ਇਸ ਗੱਲ ਦੇ ਉੱਤੇ ਜਿੰਨੇ ਐਮ ਸੀ ਆ, ਔਰ ਅਸੀਂ ਇਹੀ ਚਾਹਾਂਗੇ ਵੀ ਪ੍ਰਮਾਤਮਾ ਇਹਨਾਂ ਨੂੰ ਚੜ੍ਹਦੀਆਂ ਕਲਾਂ ਬਖਸ਼ੇ, ਲੰਬੀ ਉਮਰ ਦੇਵੇ, ਇਸੇ ਤਰ੍ਹਾਂ ਸ਼ਹਿਰ ਦਾ ਵਿਕਾਸ ਜਿਹੜਾ ਆ ਕਰਾਉਂਦੇ ਰਹਿਣ।
ਸਾਡੇ ਨਾਲ ਜਸਪਾਲ ਸਿੰਘ ਜੱਜ, ਜਿਹੜੇ ਅਕਾਲੀ ਦਲ ਵੱਲੋਂ ਅ, ਵਾਰਡ ਨੰਬਰ ਤੇਰਾਂ ਦੇ ਐਮਸੀ ਬਣੇ ਨੇ। ਤੁਸੀਂ ਦੇਖ ਸਕਦੇ ਹੋ ਸਾਰੇ ਪ੍ਰਧਾਨ ਜੀ, ਐਮਐਲਏ ਸਾਹਿਬ ਕਿੱਦਾਂ ਕਿੰਨਾ ਪਿਆਰ ਜਤਾ ਰਹੇ ਨੇ। ਆਪਾਂ ਗੱਲ ਕਰਦੇ ਹਾਂ ਜਸਪਾਲ ਜੀ।
ਮੈਂ ਧੰਨਵਾਦ ਕਰਦਾ ਸਰਦਾਰ ਜਗਤਾਰ ਸਿੰਘ ਐਮਐਲਏ ਦਿਆਲਪੁਰਾ ਸਾਹਿਬ ਦਾ, ਮੋਹਿਤ ਕੁੰਦਰਾ ਜੀ ਦਾ ਤੇ ਜਿਹੜੀ ਸਮੁੱਚੀ ਟੀਮ ਨਗਰ ਕੌਂਸਲ ਦੀ ਉਰੇ ਪਹੁੰਚੀ ਆ, ਜਿਨ੍ਹਾਂ ਨੇ ਅਕਾਲੀ ਦਲ ਦਾ ਵਾਰਡ ਹੋਣ ਦੇ ਬਾਵਜੂਦ ਵੀ ਸਭ ਤੋਂ ਪਹਿਲਾਂ ਜਿਹੜਾ ਉਦਘਾਟਨ ਅ, ਵਾਰਡ ਨੰਬਰ ਤੇਰਾਂ ਤੋਂ ਸ਼ੁਰੂਆਤ ਕੀਤੀ ਆ। ਮੈਂ ਇਹਨਾਂ ਦਾ ਸਦਾ ਰਿਣੀ ਰਹੂੰਗਾ। ਧੰਨਵਾਦ।
ਅ, ਦੋਸਤੋ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੈ ਕਿ ਮਾਛੀਵਾੜੇ ਦੇ ਵਿੱਚ ਆ ਜਿਹੜੇ ਕੰਮਕਾਰ ਆ ਪੱਖਪਾਤ ਤੋਂ ਬਿਨਾਂ ਕੀਤੇ ਜਾਂਦੇ ਨੇ ਔਰ ਇੱਥੇ ਪਾਰਟੀ ਕੋਈ ਵੀ ਹੋਵੇ, ਜਿੱਦਾਂ ਕਿ ਪਿਛਲੇ ਦਿਨੀ ਅ, ਕਾਮਰੇਡਾਂ ਨੇ ਵੀ ਪ੍ਰਧਾਨ ਜੀ ਤੱਕ ਰਾਬਤਾ ਕਾਇਮ ਕੀਤਾ ਕਿ ਮਾਛੀਵਾੜੇ ਦੇ ਵਿੱਚ ਸ਼ਹੀਦ ਭਗਤ ਸਿੰਘ ਦੇ ਨਾਮ ਦੀ ਕੋਈ ਵੀ ਇੱਥੇ ਚੀਜ਼ ਨਹੀਂ ਬਣੀ ਹੋਈ ਸੀ। ਉਹਨਾਂ ਬਾਰੇ ਇਹਨਾਂ ਨੂੰ ਬੇਨਤੀ ਕੀਤੀ, ਇਹਨਾਂ ਨੇ ਉਹਨਾਂ ਨੂੰ ਵੀ ਵਿਸ਼ਵਾਸ ਦਿਵਾਇਆ ਕਿ ਤੇਈ ਮਾਰਚ ਨੂੰ ਉਹ ਪਾਰਕ ਦਾ ਅ, ਜਿਹੜਾ ਨਾਮ ਸ਼ਹੀਦ ਭਗਤ ਸਿੰਘ ਰੱਖਿਆ ਜਾਊਗਾ ਅ, ਸਰਕਾਰੀ ਕੁਆਟਰਾਂ ਦੇ ਨੇੜੇ। ਕੈਮਰਾਮੈਨ ਹਰਸ਼ ਨਾਲ ਜਗਦੀਸ਼ ਰਾਏ।